ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ 133ਵੇਂ ਜਯੰਤੀ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਔਰ ਜਿੱਥੇ ਅੱਜ ਪੂਰੇ ਬਹੁਜਨ ਸਮਾਜ ਨੂੰ, ਭਾਰਤ ਵਾਸੀਆਂ ਨੂੰ ਬਾਬਾ ਸਾਹਿਬ ਜੀ ਦੇ ਜਨਮ ਦਿਨ ਤੇ ਮੁਬਾਰਕਬਾਦ, ਉੱਥੇ ਤੁਹਾਡਾ ਵੀ ਬਹੁਤ ਵੱਡਾ ਧੰਨਵਾਦ। ਮੈਂ ਦੇਖ ਰਿਹਾ ਕਿ ਤੁਸੀਂ ਸਵੇਰ ਤੋਂ ਜਿੱਥੇ ਜਿਹੜਾ ਦੂਸਰਾ ਮੀਡੀਆ, ਕਮਰਸ਼ੀਅਲ ਮੀਡੀਆ, ਉਹ ਲੱਖਾਂ ਰੁਪਈਆ ਲੈ ਕੇ ਵੀ ਖਬਰ ਸਾਡੀ ਲਾਉਂਦਾ ਨਹੀਂ, ਤਾਂ ਤੁਹਾਡਾ ਮੀਡੀਆ ਸਵੇਰ ਦਾ, ਸਵੇਰੇ 9 ਵਜੇ ਤੋਂ ਮੈਂ ਦੇਖ ਰਿਹਾ ਰੈਗੂਲਰ ਤੁਸੀਂ ਬਾਬਾ ਸਾਹਿਬ ਦੀ ਗੱਲ ਵੱਖ-ਵੱਖ ਲੋਕਾਂ ਦੇ ਕੋਲੋਂ, ਵੱਖ-ਵੱਖ ਬੁਲਾਰਿਆਂ ਦੇ ਜ਼ੁਬਾਨ ਦੇ ਉੱਤੋਂ ਆਪਣੇ ਚੈਨਲ ਦੇ ਉੱਪਰ ਚਲਾਉਣ ਦਾ ਉਪਰਾਲਾ ਕਰ ਰਹੇ ਹੋ। ਤੁਹਾਡਾ ਸਾਰਿਆਂ ਦਾ ਇਹਦੇ ਲਈ ਬਹੁਤ-ਬਹੁਤ ਧੰਨਵਾਦ।
ਕੀ ਮੈਸੇਜ ਆ ਸੋਨੂ ਜੀ ਫਿਰ ਸਮਾਜ ਨੂੰ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਆ ਕੇ ਕੰਮ ਕਰਨ ਦਾ?
ਦੇਖੋ ਵਿਜੇ ਜੀ, ਕਹਿਣੀ ਤੇ ਕਰਨੀ ਵਿੱਚ ਬਹੁਤ ਫਰਕ ਆ। ਤੁਸੀਂ ਅੱਜ ਦੇਖਿਆ ਸਵੇਰ ਦਾ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ, CPI ਔਰ ਈਵਨ that ਕਿ BJP ਵਾਲੇ ਵੀ ਬਾਬਾ ਸਾਹਿਬ ਅੰਬੇਡਕਰ ਜੀ ਨੂੰ ਸਵੇਰ ਦੇ ਫੁੱਲ ਮਾਲਾ ਪਾਉਣ ਦੇ ਲਈ ਲਾਈਨ ਟੁੱਟੀ ਨਹੀਂ ਜੀ। ਪਰ ਅਸਲੀਅਤ ਵਿੱਚ ਉਹਨਾਂ ਦੀ ਜਿਹੜੀ ਥਿੰਕਿੰਗ ਆ, ਉਹ ਬਾਬਾ ਸਾਹਿਬ ਅੰਬੇਡਕਰ ਜੀ ਦੀ ਆਈਡੀਓਲੋਜੀ ਦੇ ਔਰ ਉਹਨਾਂ ਦੇ ਭਾਰਤੀ ਸੰਵਿਧਾਨ ਦੇ ਬਿਲਕੁਲ ਉਲਟ ਆ। ਐਦਾਂ ਨਹੀਂ ਹੋਣਾ ਚਾਹੀਦਾ। ਸਾਡੇ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ, ਕਿਉਂਕਿ MLA ਸਾਹਿਬ ਆਏ ਆ ਹੁਣੇ, ਮੈਂ ਉੱਤਰੀ ਵਿਧਾਨ ਸਭਾ 'ਚ ਹੀ ਖੜ੍ਹੇ ਹਾਂ ਅਸੀਂ। ਮੈਨੂੰ ਲੱਗਦਾ ਮਾਨਯੋਗ ਮਦਨ ਲਾਲ ਬੱਗਾ ਜੀ, ਮਦਨ ਲਾਲ ਬੱਗਾ ਜੀ ਵਾਰ-ਵਾਰ ਇਹ ਗੱਲ ਦੇ ਉੱਤੇ ਜ਼ੋਰ ਦੇ ਰਹੇ ਸੀ ਕਿ ਹਿੰਦੁਸਤਾਨ ਦੇ ਵਿੱਚ ਅੱਜ ਭਾਰਤ ਬਾਬਾ ਸਾਹਿਬ ਦੇ ਸੰਵਿਧਾਨ ਦੀ ਜਿਹੜੀ ਆ ਉਹ ਜਿੱਤ ਹੋਣੀ ਚਾਹੀਦੀ ਹੈ। ਜਦੋਂ ਕਿ ਮੈਨੂੰ ਲੱਗਦਾ ਵੀ ਮੈਂ ਤਾਂ ਉਹਨਾਂ ਲੋਕਾਂ ਦੇ ਸਦਕੇ ਆ ਜਿਨ੍ਹਾਂ ਨੇ 40-50 ਹਜ਼ਾਰ ਇਹਨਾਂ ਨੂੰ ਵੋਟਾਂ ਪਾ ਦੀਆਂ। ਜਿਸ ਬੰਦੇ ਨੂੰ ਇਹੀ ਨਹੀਂ ਪਤਾ, ਮੈਂ ਤਾਂ ਕਹਿੰਦਾ ਕੋਈ ਵੀ ਆ, ਚਾਹੇ ਮੈਂ ਵੀ ਬੋਲਦਾ ਹਿੰਦੁਸਤਾਨ, ਭਾਰਤੀ ਸੰਵਿਧਾਨ ਦਾ ਪਹਿਲਾ ਪੇਜ ਖੋਲੋ, India that's call Bharat, not a Hindustan. ਜਿਹੜਾ ਹਿੰਦੁਸਤਾਨ ਦੀ ਗੱਲ ਕਰਦਾ ਉੱਤੇ ਪਰਚਾ ਹੋਣਾ ਚਾਹੀਦਾ। ਐਦੇ ਕਾਂਗਰਸ ਪਾਰਟੀ ਦਾ ਰਵਨੀਤ ਬਿੱਟੂ ਚੀਕ ਚੀਕ ਕੇ ਹਿੰਦੁਸਤਾਨ, CPI, communist ਜਿੰਨੇ ਵੀ ਕਾਮਰੇਡ ਆ ਉਹ ਹਿੰਦੁਸਤਾਨ ਦੀ ਗੱਲ ਕਰਦੇ ਆ। ਫਿਰ ਉੱਥੋਂ ਪਤਾ ਲੱਗਦਾ ਵੀ ਬਾਬਾ ਸਾਹਿਬ ਦੇ ਫਾਲੋਅਰ ਨਹੀਂ, ਇਹਨਾਂ ਨੇ ਬਾਬਾ ਸਾਹਿਬ ਨੂੰ ਕਦੇ ਪੜ੍ਹਿਆ ਹੀ ਨਹੀਂ। ਸਿਰਫ ਵੋਟਾਂ ਲੈਣ ਦੇ ਲਈ 2024 ਆ, ਹੋਰ 1.5-2 ਮਹੀਨੇ ਤੱਕ ਵੋਟਾਂ ਆਣੀਆਂ, ਬਹੁਜਨ ਸਮਾਜ 85% ਲੋਕਾਂ ਦੀਆਂ ਵੋਟਾਂ ਲੈਣ ਦੇ ਲਈ ਇਹ ਵਿਖਾਵਾ ਕਰ ਰਹੇ ਅੱਜ। ਸੋ ਮੇਰੇ ਸਮਾਜ ਨੂੰ ਅੱਜ ਜਿਹੜੀ ਅੱਜ ਦੇ 133ਵੇਂ ਜਨਮ ਦਿਨ ਦੇ ਉੱਤੇ ਇਹੀ ਦੇਖਾ ਕਿ ਬਾਬਾ ਸਾਹਿਬ ਅੰਬੇਡਕਰ ਜੀ ਦੇ ਦੱਸੇ ਹੋਏ ਰਸਤੇ ਦੇ ਉੱਤੇ, ਜਿਹੜਾ ਜਲੰਧਰ ਦੀ ਧਰਤੀ ਤੇ ਉਹਨਾਂ ਨੇ ਆਪਣਾ ਮੈਸੇਜ ਦਿੱਤਾ ਸੀ ਵੀ ਐ ਮੇਰੇ ਸਮਾਜ ਦੇ ਲੋਕੋ, ਆਪਣੀਆਂ ਝੁੱਗੀਆਂ ਦੀਆਂ ਦੀਵਾਰਾਂ ਤੇ ਲਿਖ ਲਓ, ਤੁਸੀਂ ਇਸ ਦੇਸ਼ ਦੇ ਹੁਕਮਰਾਨ ਬਣਨਾ। ਤਾਂ ਉਹ ਹੁਕਮਰਾਨ ਬਣਨ ਦੇ ਲਈ ਪਾਰਲੀਮੈਂਟ ਦੀ ਇਲੈਕਸ਼ਨ ਆ ਰਹੀ ਆ। ਸੋ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਪੂਰੇ ਭਾਰਤ ਦੇਸ਼ ਦੇ ਲੋਕਾਂ ਨੂੰ ਬੇਨਤੀ ਆ ਕਿ ਭਾਰਤ ਨੂੰ, ਸੰਵਿਧਾਨ ਨੂੰ ਬਚਾਉਣ ਵਾਲੀ ਜਿਹੜੀ ਪਾਰਟੀ ਆ, ਉਸ ਪਾਰਟੀ ਨੂੰ ਵੋਟ ਕਰਨੀ ਚਾਹੀਦੀ ਆ, ਤਾਂ ਪਤਾ ਲੱਗੂਗਾ ਵੀ ਬਾਬਾ ਸਾਹਿਬ ਦੇ ਅਨੁਯਾਈ ਆ। ਕਿਉਂਕਿ ਇਸ ਵਾਰ ਜਿਹੜੀ 2024 ਦੀ ਲੜਾਈ ਆ, ਉਹ ਭਾਰਤੀ ਸੰਵਿਧਾਨ ਦੀ ਲੜਾਈ ਆ। BJP ਔਰ RSS ਸ਼ਰੇਆਮ ਚੈਲੰਜ ਕਰਕੇ ਕਹਿੰਦੀ ਆ ਵੀ 400 ਪਾਰ ਤਾਂ ਸੰਵਿਧਾਨ ਅਸੀਂ ਬਦਲਾਂਗੇ। ਤਾਂ ਜਿੰਨੇ ਵੀ ਹਜ਼ਾਰਾਂ ਲੋਕ ਅੱਜ ਵੱਖ-ਵੱਖ ਪਲੇਟਫਾਰਮਾਂ ਤੋਂ ਬਾਬਾ ਸਾਹਿਬ ਦੀ ਗੱਲ ਕਰਦੇ, ਉਹਨਾਂ ਨੂੰ ਇਹੀ ਆ ਵੀ ਤੁਹਾਡਾ ਬਾਬਾ ਸਾਹਿਬ ਪ੍ਰਤੀ ਪਿਆਰ ਜਿਹੜਾ ਵਾ, ਉਹ ਪਹਿਲੀ ਤਰੀਕ ਨੂੰ ਦੇਖਣ ਨੂੰ ਮਿਲ ਜਾਣਾ ਵੀ ਉਹ ਬਕਸੇ ਦੇ ਵਿੱਚੋਂ, ਮਸ਼ੀਨ ਦੇ ਵਿੱਚੋਂ ਬਾਬਾ ਸਾਹਿਬ ਨੂੰ ਬਚਾਉਣ ਵਾਲੀ, ਬਾਬਾ ਸਾਹਿਬ ਅੰਬੇਡਕਰ ਦੀ ਸੋਚ ਨੂੰ ਬਚਾਉਣ ਵਾਲੀ ਔਰ ਬਾਬਾ ਸਾਹਿਬ ਅੰਬੇਡਕਰ ਜੀ ਦੇ ਸੰਵਿਧਾਨ ਨੂੰ ਬਚਾਉਣ ਵਾਲੀ ਪਾਰਟੀ ਨੂੰ ਭਾਰਤ ਦਾ ਪ੍ਰਧਾਨ ਮੰਤਰੀ ਬਣਾਉਂਦੇ ਆ ਜਾਂ ਨਹੀਂ ਬਣਾਉਂਦੇ ਆ, ਇੱਥੋਂ ਪਤਾ ਲੱਗ ਜਾਣਾ ਤੁਹਾਨੂੰ। ਜੈ ਭੀਮ, ਜੈ ਭਾਰਤ।